ਮਨਿੰਦਰ ਸਿੰਘ ਰਾਜਾ ਆਪਣੇ ਜੀ ਸਰ 3 ਤਰੀਕ ਨੂੰ ਲਾਈ ਹੈ ਸਰ 4 ਤਰੀਕ ਨੂੰ ਆਪਕੀ ਅਧਰਚ ਰਹੀ ਸਰ 3 ਤਰੀਕ ਨੂੰ ਕੰਪਲੀਟ ਮਿਲੀ ਸੀ ਸਰ ਹੂੰ ਤੇ ਤਿੰਨ ਤੋਂ ਬਾਅਦ 4 ਤਰੀਕ ਨੂੰ ਐਚ ਡੀਏ ਲਿਖਣ ਦੀ ਰੈਲਾਈਨ ਤੋਂ ਬਾਅਦ ਐਸਐਸਪੀ ਸਾਬ ਨੂੰ ਸਾਈਬਰ ਪ੍ਰੋਸੀਜਰ ਦੇ ਚਾਰ ਚਾਰ ਟ੍ਰੈਸ ਓਕੇ 4 ਤਰੀਕ ਨੂੰ ਅੱਜ ਤਰੀਕ ਹੋ ਗਈ ਐਸਐਸਪੀ 10 ਸਰ ਇਸ ਵਿੱਚ ਜਿਸ ਦੇ ਪੰਜਾਂ ਦੇ ਵਿੱਚ ਵਿਚਾਲੇ ਕਿਆ ਕੀਤਾ ਉਹ ਰਿਪੋਰਟ ਚਾਹੀਦੀ ਹੈ। ਇਹੀ ਹੈ ਨਾ ਸਹਿਦ ਚ ਵਧਾਈ ਤੇ ਸ਼੍ਰੀ ਸਰਬਜੋਤ ਸਿੰਘ ਨੂੰ ਕੋਲ ਕਿਤੀ ਸੀ ਸਰ ਕੱਲੀ ਸ਼ਾਮ ਤੋਂ ਪੇਸ਼ ਹੋਏ ਹੈ ਸਰੀ ਦੇ ਵਿੱਚ। ਹੂੰ ਤੇ ਕੱਲ ਉਹਨਾਂ ਨੂੰ ਸਰ ਸਰਟੀਫਿਕੇਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਦਾਜ ਹੋ ਰਿਹਾ ਸੀ ਸਰ ਉਹਦੀ ਲੈਕਚਰ ਦੀ ਪੈਂਡਰਾਈਵ ਹੂੰ ਇਹ ਆਪ ਇੱਕ ਮੀਟਿੰਗ ਸੀ ਤੁਮਾਰੀ ਤਕਰੀਰ ਬੋਲਣਾ ਸਰਬਜੋਤ ਸਿੰਘ ਲੇਟ ਸੀ ਮਿਕਾ ਸਿੰਘ ਇਹ ਸ਼ਕਤੀ ਲਗਾਈ ਸੀ ਸਰ ਤੋਂ ਮਿਕਾ tạmਾ ਸ਼ਾਬਲ ਤਫਤੀਸ਼ ਹੋਣ ਲਈ ਜਿਹੜਾ ਤੁਸੀਂ ਸੰਪਰਕ ਕੀਤਾ ਕਰੋ ਕੀਤਾ ਜੀ ਸਰ ਅਸੀਂ 4 ਜੀਪ ਨੂੰ ਨਹੀਂ ਕੌਫੀ ਕੀਤੀ ਸੀ ਪਾਣੀ ਨੂੰ 6 ਨੂੰ ਵੀ ਸਰ ਕੌਫੀ ਕੀਤੀ ਸੀ ਫਿਰ ਸਰ ਲਿਖੀ ਦੀ ਉਹਨਾਂ ਨੂੰ ਦਿੱਤਾ ਸੀ ਤੇ ਸਰ ਉਹਦਾ ਜੱਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਉਹਨਾਂ ਦਾ ਸੀ ਪਾਸ਼ਾ ਦੀ ਮੰਗ ਕੀਤੀ ਜਿਹਨਾਂ ਸੋਸ ਤੋਂ ਪਤਾ ਲੱਗਾ ਉਸ ਬਾਰੇ ਵੀ ਇਹ ਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਉਹਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਦੋਂ ਤੁਹਾਡੇ ਕੋਲ ਹੈ ਨਹੀਂ ਸੀ ਫਿਰ ਪਰਚਾ ਕਿਦਾਂ ਦਰਜ ਕੀਤਾ ਤੇ ਸਰ ਕਹਿੰਦਾ ਸੀ ਕਿ ਵੀਡੀਓ ਫਾਈਲ ਹੀ ਸੀ ਜਿਹੜਾ ਉਹਨਾਂ ਦੇ ਅਧਾਰ ਤੇ ਸਰ ਡਾਊਨਲੋਡ ਵੀ ਕੀਤੀ ਸੀ ਕੁਝ ਹਮਮ ਇੱਕ ਬੰਦਾ ਕਿ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀਆਂ ਸਰ ਉਹਦੀ origination ਜਾਣਨ ਵਾਸਤੇ ਸਰ ਇਹ ਸਤ ਅਜਿਓਰ ਤੇ ਟੈਕਨੀਕਲ ਵੀ ਹੋਣਾ ਇਹਦੇ ਵਿੱਚ ਸਾਰਾ ਤੁਸੀਂ ਪੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਕੋਈ ਹੋਵੇ ਛੇੜਖਾਨੀ ਛੇੜਖਾਨੀ ਤਿਆਰੀ ਕਿਛਰੇ ਇਨਵੈਸਟੀਗੇਸ਼ਨ ਸੰਬੰਧੀ ਚੀਜ਼ ਸਾਰਾ ਮੈਂ ਉਹ ਪੈਟ ਉਹਨੇ ਸਾਰੀ ਰੀਡ ਵੀ ਕਰ ਚੁੱਕੇ ਆ ਇਹਦੇ ਵਿੱਚ ਸਾਨੂੰ ਰੀਡ ਕਿੱਥੇ ਕੀਤੀ ਸਰ ਸਾਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉਥੇ ਤੇ ਉਥੇ ਅਮਰਸਰ ਸਰ ਫਿਰ ਸਾਡੀ ਸਾਡੀ ਨਾਲ ਸਾਡੇ ਐਸਪੀਟੀ ਸਾਬ ਸੀ ਹੋਰ ਵੀ ਡੀਐਸਪੀ ਸਰ ਬਾਅਦ कर लेंगे सर ਕੱਲ ਹੀ ਤਰੰਤਾਂ ਨਹੀਂ ਕੇਸ ਉਹ ਕੇ ਪਾਇਆ ਸਤੋ ਜੱਟ ਅਸਰ ਠੀਕ ਹੋ ਗਿਆ ਫੇਰ ਆ ਜਾਓ ਜੀ ਕੱਲੇ ਨਵਾਂ ਸ਼ਹਿਰ ਸੋਰਸ ਲੱਗੇ ਸਾਡੇ ਸਰਵਿਸ ਫੋਸਟ ਵੀਰ ਹਾਂ ਜੋ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਹੈ ਉਹ ਕਰ ਲਾਂਗੇ ਸਰ ਹਾਂ ਉਹ ਸਰ ਕਿਸ਼ਕ ਰਾਜਾ ਹੀ ਆ ਰਾਮ ਨੇ ਹਟ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਤੇ ਦੇਖੋ ਕੰਪਲੀਟ ਕੀਤੀ ਸਭ ਕੁਝ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਾ ਹੀ ਆ ਰਾਮ ਨੇ ਹਟ ਤਾਂ ਨਹੀਂ ਹੈਗਾ ਸਰ ਅਸੀਂ ਉਹ ਕਰ ਲੈਂਦੇ ਜੀ ਕਲ ਕੇ ਹੂੰ ਕਰਾਂਗੇ ਜੀ ਸਰ ਡੈਫੀਨਿਟਲੀ ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਬੀ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ 10 ਦਿਨ ਤੇ ਲੱਗ ਜਾਂਦੇ ਨੂੰ ਟੈਕਨੀਕਲ ਦੇ ਵਿੱਚ ਜਿਹੜਾ ਪੈਕਪੀ ਦਾ ਸਰਟੀਫਿਕੇਟ ਲੈਣਾ ਸਰ ਉਹ ਉਹਦੇ ਜਿੱਥੋਂ ਮਿਲਣਾ ਹੋ ਇਹ ਸਰ ਟੈਕਨੀਕਲ ਸਰ ਤੋਂ ਹੀ ਸੰਭੰਧਿਤ ਕਿੱਥੋਂ ਇਹ ਸਰ ਇਹ ਤੋਂ ਸਾਈਬਰ ਫਲੋ ਤੋਂ ਲੈਣਾ ਹੈ ਜਾਂ ਸਾਡੇ ਡੀਆਈਏ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣੇ ਮੈਨੂੰ ਜੇ ਮੋਹਾਲੀ ਆ ਉਹ ਫਿਰ ਉੱਥੇ ਵੀ ਹੈਗੀ ਹੈ ਸਰ ਜੀ ਮੈਨੂੰ ਇਹਦੇ ਮੈਂ 24 ਘੰਟੇ ਹੀ ਕਢਾ ਦਿੰਨਾ ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ ਕਰਵਾ ਲੈਂਗੇ ਫਿਰ ਅਸੀ ਕਰਵਾ ਲਾਂਗੇ ਹੂੰ ਕਰਵਾ ਲੈਂਗੇ ਅਸੀ ਉਹਦਾ ਫਾਰਮੈਲਟੀ ਵੀ ਪੂਰੀ ਕਰਨੀ ਹੈ ਪਾਸ਼ਣ ਦਾ ਦਿੱਤਾ ਹੀ ਹੈ ਨਾ ਆਪਣੇ ਚੇਤੇ ਪਾਏ ਹੋਣਾ ਉਹ ਕਰਵਾ ਲੈਣਾ ਅਸੀ ਕਰਵਾ ਲਾਂਗੇ ਅੱਜ ਕਿਚਲੀ ਹੋ ਗਈ 10 10 ਇੱਥੇ ਸਭ ਕ੍ਰੀਆਂ ਕੱਟ ਬਿਲਕੁਲ ਇਹਨਾਂ ਨੇ ਪੀ ਆਪ ਹੀ ਆਪਣੇ ਬੁੱਕਲੱਬ ਇਹਦਾ ਹੈਗਾ ਸਾਡੇ ਕੋਲ ਸਕੂਲ ਸਰ ਅਸੀਂ ਇਹ ਸਭ ਕਰ ਲੈਣਾ ਕੰਪਲੀਟ ਜਿਹੜਾ ਹੈ 100% ਅਸੀਂ ਰੈਸੂ ਕਰੀਏ ਡੀਐਸਪੀ ਸਾਹਿਬ ਦੇਖੋ ਸਰਦਾਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਰਤਾ ਸੀ ਤੇ ਉਸ ਤੋਂ ਬਾਅਦ 8 ਵਾਰ ਦੀ MP MP ਸਰ ਮਿਨਿਸਟਰ ਸਾਹਿਬ ਜੀ ਮਿਨਿਸਟਰ ਸਾਹਿਬ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ ਤੇ ਜਲੌਰ ਤੋਂ MP ਬਣ ਗਿਆ ਯਾਦ ਹਾਂਜੀ ਸਰ ਲੜੇ ਇੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਸਥਾਨ ਨੇ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐਨ ਐਜੂਕੇਟਿਡ ਪਰਸਨ ਆ ਸਰ ਉਸ ਟਾਈਮ ਤੇ ਐਮਏ ਤੇ ਕੇ ਵੀ ਸਰ ਦਾ ਪੀ ਐਚ ਡੀ ਬੰਦੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾਫੀ ਲੈਂਗੁਏਜ ਤੇ ਆਪਣੀ ਨਦੀ ਪਕੜ ਸੀ ਇੰਗਲਿਸ਼ ਦਾ ਫਲੋ ਪਹੁੰਚ ਜਾਂਦਾ ਸੀ ਦੇਖ ਲਓ ਜੀ ਬਹੁਤ ਸੋਹਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਸਾਫ਼ ਦੋਆ ਦੇ ਰਹੇ ਉਨੋ ਉਹਦੀ ਹੀ ਜਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋਰਾ ਸਰ ਇਹਨਾਂ ਜੀ ਜਦੋਂ ਬੰਦੇ ਦਾ ਜਦੋਂ ਕਹਿ ਦਈਏ ਮਾੜਾ ਟਾਈਮ ਆਇਆ ਇਹਨਾਂ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਮੈਨੂੰ ਉਹ ਨਕਲ ਹੋਈ ਨਹੀਂ ਇਹਨਾਂ ਕੋ ਜਿੱਤਾ ਕਹਿ ਦਈਏ ਵੀ ਇਹਨਾਂ ਨੇ ਬੜਾ ਉਹ ਆਪਣੀ ਲੈਂਗੁਏਜ ਜਿਹੜੀ ਗਲਤ ਇਸ ਮਾਮਲੇ ਦੇ ਵਿੱਚ ਸਰ ਬਿਲਕੁਲ ਠੀਕ ਨਹੀਂ ਹੋਏਗੀ ਜੀ ਇਹ ਸਾਨੂੰ ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ ਤੇ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ नहीं सर डेली अपडेट ना पाओ जी पंद्रह तो भी दिन दे सर क्योंकि सिक्सटी डन असी इनवैसिगे कंप्लीट करनी करनी है जी एस सी एस सी एक्ट लगे एक एक सर उस असी सिक्सटी डे कंप्लीट करनी है जी सर इनवैसिगे वो कर लेनी चाहिए सर कि सा टीम सर बनिया मतलब कि सब सब कुछ हो रहा है जी कि दिन दिन दे दिन नहीं ये तो ਇੱਦਾਂ ਆ ਵੀ ਉਹ ਤਾਂ ਸਰ ਇਨਵੈਸਟੀਗੇਸ਼ਨ ਇਸ 6 ਦਿਨ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇੱਦਾਂ ਹੈ ਨਾ ਵੀ ਵੀ ਜਿਹੜਾ ਖਰਗੋਸ਼ ਭੱਜਿਆ ਨਾ ਕੋਲੇ ਮਦਾਂ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗੜੀ ਫੜ ਲਏ ਨਿਸਤ ਤੁਸੀਂ ਫਿਕਰੀ ਨਾ ਕਰੋ ਇਹ ਕਿਹ ਹੈ ਤੇ ਇਹ ਸਾਡੇ ਵਾਸਤੇ ਵੀ ਇੱਜਤਾ ਸਵਾਲ ਹੈਗਾ ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਦਿਵਾਉਣਾ ਹੈ ਕਰਕੇ ਮੈਂ

ਬੀਤ ਰਿਕ ਜੀ ਕਮੀਨੇ ਰੱਖਿਆ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਦੀ ਦੇ ਚਤੇ ਨਾਲ